ਹਰ ਕੋਈ ਦੁੱਖ ਦੇ ਘੜੀ ਵਿੱਚ ਮਾਨ ਮਰਾੜਾ ਵਾਲਿਆਂ ਦੇ ਘਰ ਵਿੱਚ ਪਹੁੰਚ ਰਿਹਾ ਹੈ। Harinder Sandhu ਜੀ ਪਹੁੰਚੇ ਹੋਏ ਨੇ। ਸੰਧੂ ਸਾਹਿਬ, ਸਭ ਤੋਂ ਪਹਿਲੇ ਬੜਾ ਦੁਖਦ ਸਮਾਂ ਹੈਗਾ ਹੈ। ਬਾਲੀਵੁੱਡ ਤੱਕ ਦੀ ਹਸਤੀਆਂ ਇੱਥੇ ਪਹੁੰਚ ਰਹੀਆਂ ਨੇ ਅੱਜ ਦੁੱਖ ਸਾਂਝਾ।
ਬਿਲਕੁਲ, ਬਹੁਤ ਪਿਆਰ ਮਾਨ ਸਾਹਿਬ ਦਾ, ਤੁਹਾਨੂੰ ਪਤਾ ਹੀ ਬਹੁਤ ਵੱਡਾ ਨਾਂ ਹੈ ਬਾਬੂ ਸਿੰਘ ਮਾਨ। ਸੋ ਮੇਰੇ ਰਿਸ਼ਤੇ 'ਚ ਸਮਝ ਲਓ ਤਾਈ ਜੀ ਲੱਗਦੇ ਸੀ, ਕਿਉਂਕਿ ਮੇਰੇ ਮੰਮੀ ਵੀ ਇਹਨਾਂ ਦੇ ਨਾਲ ਹੀ ਪੜ੍ਹਾਉਂਦੇ ਰਹੇ ਆ ਤੇ ਬਹੁਤ ਜ਼ਿਆਦਾ ਦੁੱਖ ਇਹਨਾਂ ਦੇ ਹੱਥਾਂ 'ਚ ਹੀ ਖੇਡੇ ਆ ਤੇ ਇਹਨਾਂ ਦਾ ਚਲਾ ਜਾਣਾ ਬਹੁਤ ਜ਼ਿਆਦਾ ਘਾਟਾ ਸਾਡੇ ਸਾਰੇ ਪਰਿਵਾਰ ਨੂੰ, ਮਾਨ ਸਾਹਿਬ ਦੇ ਪਰਿਵਾਰ ਨੂੰ।
ਕਿਹੜੀਆਂ ਗੱਲਾਂ ਹਮੇਸ਼ਾ ਯਾਦ ਰਹਿਣਗੀਆਂ ਉਹਨਾਂ ਦੀਆਂ?
ਬਸ ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ, ਬਹੁਤ ਪਿਆਰ ਕਰਦੇ ਸੀ। ਮੈਂ ਉਦੋਂ ਹਜੇ ਕਲਾਕਾਰ ਬਣਦਾ ਬਣਦਾ ਹੁੰਦਾ ਸੀ, ਜੇ ਜਦੋਂ ਉਹਨਾਂ ਨੇ ਬਹੁਤ ਆਸ਼ੀਰਵਾਦ ਦੇਣਾ ਤੇ ਮੇਰੀਆਂ ਫਰਮਾਇਸ਼ਾਂ ਵੀ ਉਹਨਾਂ ਨੇ ਪਾਉਣੀਆਂ ਮਾਨ ਸਾਹਿਬ ਕੋਲੇ ਵੀ ਆਪਾਂ ਬੱਚੇ ਦਾ ਖਿਆਲ ਰੱਖਣਾ ਉਹਨਾਂ ਦਾ।
ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਦੁਨੀਆ ਵਿੱਚ ਨਾਮ ਕਮਾਉਣਾ ਬਹੁਤ ਵੱਡੀ ਗੱਲ ਹੋਈ। ਤੁਸੀਂ ਤਾਂ ਪੂਰਾ ਸਮਾਂ ਵੇਖਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੇ ਹੁਣ ਇੱਥੇ ਨਾਲ ਮੇਰੇ 1 ਕਿਲੋਮੀਟਰ ਤੇ ਪਿੰਡ ਹੈ ਤੇ ਬਹੁਤ ਮੇਰੇ ਮੰਮੀ ਔਰ ਡੈਡੀ ਦੋਨੋਂ ਹੀ ਇਕੱਠੇ ਹੀ ਸਰਵਿਸ ਕਰਦੇ ਸੀ ਇੱਥੇ ਮਰਾੜੀ ਸਕੂਲ ਦੇ ਵਿੱਚ ਹੀ।
ਜੱਜ ਸਾਹਿਬ, ਤੁਸੀਂ ਤਾਂ ਬੜੇ ਸਟੇਜਾਂ ਵੇਖੀਆਂ ਨੇ, ਬਹੁਤ ਕੁਝ ਵੇਖਿਆ, ਤਾਂ ਇਹਨਾਂ ਦਾ ਨਾਮ ਹਮੇਸ਼ਾ ਸਟੇਜ ਤੇ ਤੁਸੀਂ ਲੈਂਦੇ ਰਹਿੰਦੇ ਹੋ।
ਸ਼ਾਇਦ ਮੈਂ ਦੱਸਣਾ ਚਾਹੁੰਦਾ ਵੀ ਮੈਡਮ ਦੇ ਨਾਲ ਮੈਨੂੰ ਜੌਬ ਕਰਨ ਦਾ ਜਿਹੜਾ ਮੌਕਾ ਮਿਲਿਆ ਔਰ ਸਾਡੀ ਸ਼ੁਰੂਆਤੀ ਦਿਨ ਸੀ ਜੌਬ ਦੇ, ਇਹ ਮਰਾੜ ਦੇ ਸੈਂਟਰ ਹੈਡ ਟੀਚਰ ਹੁੰਦੇ ਸੀ ਤੇ ਨਾਲ ਹੀ ਪਿੰਡ ਐਲ ਹੈ, ਮੈਂ ਉੱਥੇ ਪੜ੍ਹਾਉਂਦਾ ਹੁੰਦਾ ਸੀ। ਤਾਂ ਹਮੇਸ਼ਾ ਸਾਨੂੰ ਇਹ ਇਨਕਰੇਜ ਕਰਦੇ ਸੀ ਵੀ ਸਾਡੇ ਕੋਲੇ ਜਿਹੜੇ ਬੱਚੇ ਪੜ੍ਹਨ ਵਾਲੇ ਹੈ, ਉਹ ਲੋੜਵੰਦ ਪਰਿਵਾਰਾਂ ਦੇ ਬੱਚੇ ਹੈ ਤੇ ਤਕੜੇ ਹੋ ਕੇ ਆਪਾਂ ਉਹਨਾਂ ਦੀ ਬਾਂਹ ਫੜਨੀ ਹੈ। ਸੋ ਮੈਡਮ ਬਹੁਤ ਉੱਚ ਕੋਟੀ ਦੇ ਅਧਿਆਪਕ ਸੀ ਔਰ ਉਹਨਾਂ ਨੂੰ ਇਸੇ ਕਰਕੇ ਅਧਿਆਪਨ ਖੇਤਰ ਦੇ ਵਿੱਚ ਬਹੁਤ ਸਾਰੇ ਅਵਾਰਡ ਵੀ ਮਿਲੇ। ਉਹ ਹਮੇਸ਼ਾ ਸਾਡੀਆਂ ਯਾਦਾਂ 'ਚ ਵਸੇ ਰਹਿਣਗੇ ਔਰ ਉਹਨਾਂ ਦੀ ਪ੍ਰੇਰਣਾ ਦੇ ਨਾਲ ਅਸੀਂ ਬੱਚਿਆਂ ਦਾ ਮਾਰਗਦਰਸ਼ਨ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ।
ਬਸ ਤਾਂ ਬਿਲਕੁਲ ਇਸ ਵਕਤ ਸਾਡੇ ਨਾਲ Harinder Sandhu ਤੇ ਜੱਸੀ ਜੀ ਮੌਜੂਦ ਸੀਗੇ ਅਤੇ ਦੋਨੇ ਨਾਮਵਰ ਸ਼ਖਸੀਅਤਾਂ ਨੇ ਅਤੇ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਫਰੀਦਕੋਟ ਦੇ ਮਰਾੜ ਪਿੰਡ ਵਿੱਚ ਪਹੁੰਚੇ ਹੋਏ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ। ਹਰ ਕੋਈ ਦੁੱਖ ਦੇ ਘੜੀ ਵਿੱਚ ਮਾਨ ਮਰਾੜਾ ਵਾਲਿਆਂ ਦੇ ਘਰ ਵਿੱਚ ਪਹੁੰਚ ਰਿਹਾ ਹੈ। Harinder Sandhu ਜੀ ਪਹੁੰਚੇ ਹੋਏ ਨੇ। ਸੰਧੂ ਸਾਹਿਬ, ਸਭ ਤੋਂ ਪਹਿਲੇ ਬੜਾ ਦੁਖਦ ਸਮਾਂ ਹੈਗਾ ਹੈ। ਬਾਲੀਵੁੱਡ ਤੱਕ ਦੀ ਹਸਤੀਆਂ ਇੱਥੇ ਪਹੁੰਚ ਰਹੀਆਂ ਨੇ ਅੱਜ ਦੁੱਖ ਸਾਂਝਾ।
ਬਿਲਕੁਲ, ਬਹੁਤ ਪਿਆਰ ਮਾਨ ਸਾਹਿਬ ਦਾ, ਤੁਹਾਨੂੰ ਪਤਾ ਹੀ ਬਹੁਤ ਵੱਡਾ ਨਾਂ ਹੈ ਬਾਬੂ ਸਿੰਘ ਮਾਨ। ਸੋ ਮੇਰੇ ਰਿਸ਼ਤੇ 'ਚ ਸਮਝ ਲਓ ਤਾਈ ਜੀ ਲੱਗਦੇ ਸੀ, ਕਿਉਂਕਿ ਮੇਰੇ ਮੰਮੀ ਵੀ ਇਹਨਾਂ ਦੇ ਨਾਲ ਹੀ ਪੜ੍ਹਾਉਂਦੇ ਰਹੇ ਆ ਤੇ ਬਹੁਤ ਜ਼ਿਆਦਾ ਦੁੱਖ ਇਹਨਾਂ ਦੇ ਹੱਥਾਂ 'ਚ ਹੀ ਖੇਡੇ ਆ ਤੇ ਇਹਨਾਂ ਦਾ ਚਲਾ ਜਾਣਾ ਬਹੁਤ ਜ਼ਿਆਦਾ ਘਾਟਾ ਸਾਡੇ ਸਾਰੇ ਪਰਿਵਾਰ ਨੂੰ, ਮਾਨ ਸਾਹਿਬ ਦੇ ਪਰਿਵਾਰ ਨੂੰ।
ਕਿਹੜੀਆਂ ਗੱਲਾਂ ਹਮੇਸ਼ਾ ਯਾਦ ਰਹਿਣਗੀਆਂ ਉਹਨਾਂ ਦੀਆਂ?
ਬਸ ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ, ਬਹੁਤ ਪਿਆਰ ਕਰਦੇ ਸੀ। ਮੈਂ ਉਦੋਂ ਹਜੇ ਕਲਾਕਾਰ ਬਣਦਾ ਬਣਦਾ ਹੁੰਦਾ ਸੀ, ਜੇ ਜਦੋਂ ਉਹਨਾਂ ਨੇ ਬਹੁਤ ਆਸ਼ੀਰਵਾਦ ਦੇਣਾ ਤੇ ਮੇਰੀਆਂ ਫਰਮਾਇਸ਼ਾਂ ਵੀ ਉਹਨਾਂ ਨੇ ਪਾਉਣੀਆਂ ਮਾਨ ਸਾਹਿਬ ਕੋਲੇ ਵੀ ਆਪਾਂ ਬੱਚੇ ਦਾ ਖਿਆਲ ਰੱਖਣਾ ਉਹਨਾਂ ਦਾ।
ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਦੁਨੀਆ ਵਿੱਚ ਨਾਮ ਕਮਾਉਣਾ ਬਹੁਤ ਵੱਡੀ ਗੱਲ ਹੋਈ। ਤੁਸੀਂ ਤਾਂ ਪੂਰਾ ਸਮਾਂ ਵੇਖਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੇ ਹੁਣ ਇੱਥੇ ਨਾਲ ਮੇਰੇ 1 ਕਿਲੋਮੀਟਰ ਤੇ ਪਿੰਡ ਹੈ ਤੇ ਬਹੁਤ ਮੇਰੇ ਮੰਮੀ ਔਰ ਡੈਡੀ ਦੋਨੋਂ ਹੀ ਇਕੱਠੇ ਹੀ ਸਰਵਿਸ ਕਰਦੇ ਸੀ ਇੱਥੇ ਮਰਾੜੀ ਸਕੂਲ ਦੇ ਵਿੱਚ ਹੀ।
ਜੱਸੀ ਸਾਹਿਬ, ਤੁਸੀਂ ਤਾਂ ਬੜੇ ਸਟੇਜਾਂ ਵੇਖੀਆਂ ਨੇ, ਬਹੁਤ ਕੁਝ ਵੇਖਿਆ, ਤਾਂ ਇਹਨਾਂ ਦਾ ਨਾਮ ਹਮੇਸ਼ਾ ਸਟੇਜ ਤੇ ਤੁਸੀਂ ਲੈਂਦੇ ਰਹਿੰਦੇ ਹੋ।
ਸ਼ਾਇਦ ਮੈਂ ਦੱਸਣਾ ਚਾਹੁੰਦਾ ਵੀ ਮੈਡਮ ਦੇ ਨਾਲ ਮੈਨੂੰ ਜੌਬ ਕਰਨ ਦਾ ਜਿਹੜਾ ਮੌਕਾ ਮਿਲਿਆ ਔਰ ਸਾਡੀ ਸ਼ੁਰੂਆਤੀ ਦਿਨ ਸੀ ਜੌਬ ਦੇ, ਇਹ ਮਰਾੜ ਦੇ ਸੈਂਟਰ ਹੈਡ ਟੀਚਰ ਹੁੰਦੇ ਸੀ ਤੇ ਨਾਲ ਹੀ ਪਿੰਡ ਐਲ ਹੈ, ਮੈਂ ਉੱਥੇ ਪੜ੍ਹਾਉਂਦਾ ਹੁੰਦਾ ਸੀ। ਤਾਂ ਹਮੇਸ਼ਾ ਸਾਨੂੰ ਇਹ ਇਨਕਰੇਜ ਕਰਦੇ ਸੀ ਵੀ ਸਾਡੇ ਕੋਲੇ ਜਿਹੜੇ ਬੱਚੇ ਪੜ੍ਹਨ ਵਾਲੇ ਹੈ, ਉਹ ਲੋੜਵੰਦ ਪਰਿਵਾਰਾਂ ਦੇ ਬੱਚੇ ਹੈ ਤੇ ਤਕੜੇ ਹੋ ਕੇ ਆਪਾਂ ਉਹਨਾਂ ਦੀ ਬਾਂਹ ਫੜਨੀ ਹੈ। ਸੋ ਮੈਡਮ ਬਹੁਤ ਉੱਚ ਕੋਟੀ ਦੇ ਅਧਿਆਪਕ ਸੀ ਔਰ ਉਹਨਾਂ ਨੂੰ ਇਸੇ ਕਰਕੇ ਅਧਿਆਪਨ ਖੇਤਰ ਦੇ ਵਿੱਚ ਬਹੁਤ ਸਾਰੇ ਅਵਾਰਡ ਵੀ ਮਿਲੇ। ਉਹ ਹਮੇਸ਼ਾ ਸਾਡੀਆਂ ਯਾਦਾਂ 'ਚ ਵਸੇ ਰਹਿਣਗੇ ਔਰ ਉਹਨਾਂ ਦੀ ਪ੍ਰੇਰਣਾ ਦੇ ਨਾਲ ਅਸੀਂ ਬੱਚਿਆਂ ਦਾ ਮਾਰਗਦਰਸ਼ਨ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ।
ਤਾਂ ਬਿਲਕੁਲ ਇਸ ਵਕਤ ਸਾਡੇ ਨਾਲ Harinder Sandhu ਤੇ ਜੱਸੀ ਜੀ ਮੌਜੂਦ ਸੀਗੇ ਅਤੇ ਦੋਨੇ ਨਾਮਵਰ ਸ਼ਖਸੀਅਤਾਂ ਨੇ ਅਤੇ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਫਰੀਦਕੋਟ ਦੇ ਮਰਾੜ ਪਿੰਡ ਵਿੱਚ ਪਹੁੰਚੇ ਹੋਏ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ।